ਅੱਜ ਜੀਜਾ ਕਾਬੂ ਆਇਆ ਸਾਡਾ।
ਅੱਜ ਭਾਈਆ ਕੰਮ ਆਇਆ, ਕਾਬੂ ਆਇਆ।
ਅੱਜ ਭਾਈ ਇਹਦੇ ਨੁਕਸ ਬਿੰਦੀਆਂ ਕੱਢਣੀਆਂ ਆਏ ਅੱਜ।
ਜ਼ਿਆਦਾ ਨਹੀਂ ਲਏ, ਚਾਰ ਹੀ ਲਏ ਸੀ।
ਤੇ ਜ਼ਿਆਦਾ ਨਹੀਂ, ਚਾਰ ਘੱਟ ਹੁੰਦੇ ਨੇ? ਕਮਾਲ ਕਰਦੇ ਹੋ, ਚਾਰ ਸੂਟ ਲੈ ਕੇ ਆ ਗਏ ਨੇ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ The Happiest Couple। ਅੱਜ ਅਸੀਂ ਆਏ ਹਾਂ ਜੀ ਜਲੰਧਰ ਦੇ ਵਿੱਚ, ਤੁਹਾਨੂੰ ਪਤਾ ਸਿਗਨੋਰਾ ਕਲਚਰ ਦੀਦੀ ਨਾਲ ਪ੍ਰੋਮੋਸ਼ਨ ਕਰਨ ਵਾਸਤੇ ਆਏ ਸੀ। ਹੁਣ ਰਾਤ ਦਾ ਟਾਈਮ ਹੈ, ਡਿਨਰ ਵਾਸਤੇ ਅਸੀਂ ਚੱਲੇ ਹਾਂ। ਭਾਜੀ ਹੁਣੀ ਵੇਟ ਕਰ ਰਹੇ ਨੇ ਤੇ ਭਾਜੀ ਲੈ ਕੇ ਆਏ ਨੇ, ਪਤਾ ਨਹੀਂ ਪੀਪੀਆਰ ਮਾਲ ਹੈ ਇੱਥੇ, ਮਾਲ ਹੈ, ਪਤਾ ਨਹੀਂ ਕਿਹੜੀ ਜਗ੍ਹਾ ਹੈ, ਉੱਥੇ ਕਹਿੰਦੇ ਆਪਾਂ ਡਿਨਰ ਕਰਨਾ, ਚੱਲਦੇ ਆ। Let's see. ਨਾਲ ਇਬਾਦਤ ਵੀ ਆਈ ਏ, ਪਾਪਾ ਦੇ ਇਬਾਦਤ ਆ। ਸਾਡੀ ਮਹਿਕਪ੍ਰੀਤ ਕੌਰ ਪੇਪਰ ਦੇ ਕੇ ਵਿਹਲੀ ਹੋ ਗਈ ਹੈ। ਇਹ ਭੈਣਾਂ ਭੈਣਾਂ ਦੇਖੋ ਕਿੰਨਾ ਅੰਤਰ ਹੈ ਦੋਨਾਂ 'ਚ।
ਜਿੱਥੇ ਮਰਜ਼ੀ
ਆ ਜਿੱਥੇ ਵਧੀਆ ਖਾਣਾ ਟੇਸਟੀ, ਸਵੀਟ ਡਿਸ਼ ਨੂੰ ਛੱਡੋ, ਜਿੱਥੇ ਖਾਣਾ ਜਿੱਥੇ ਵਧੀਆ ਟੇਸਟੀ।
ਹਾਂ ਸਾਨੂੰ ਘਰੇ ਮੋਤੀ ਚੂਰ ਦੇ ਲੱਡੂ ਪਏ ਉਹ ਖਾਵਾਂਗੇ।
ਬਾ ਉਹ ਬਾਅਦ ਚ ਦੇਖ ਲਾਂਗੇ। ਚਲੋ ਜੀ ਚਲੋ।
ਅੱਜ ਜੀਜਾ ਕਾਬੂ ਆਇਆ ਸਾਡਾ।
ਅੱਜ ਭਾਈਆ ਕੰਮ ਆਇਆ, ਕਾਬੂ ਆਇਆ।
ਅੱਜ ਭਾਈ ਇਹਦੇ ਨੁਕਸ ਬਿੰਦੀਆਂ ਕੱਢਣੀਆਂ ਆਏ ਅੱਜ।
ਹੈ ਹੈ ਦੀਦੀ, ਅੱਜ ਮੈਂ ਕਿਹਾ ਭਾਈਆ ਕੰਮ ਕਾਬੂ ਆਇਆ।
ਅੱਜ ਅਸੀਂ ਭਾਈ ਇਹਦੇ ਨੁਕਸ ਬਿੰਦੀਆਂ
ਸਾ ਸਾਡੇ ਨਾਲ ਹੀ ਵੈਰ ਇਹਨਾਂ ਨੂੰ।
ਨਾਈਟ ਸਟੇ ਫਸਟ ਟਾਈਮ ਕੀਤਾ।
ਹਾਂ, ਇਹ ਹੈ ਨਾਈਟ ਸਟੇ ਫਸਟ ਟਾਈਮ ਕਰ ਰਹੇ। ਚਲੋ ਚਲੀਏ।
ਮੇਰਾ ਸਕੂਲ ਲਾਈਫ ਸਿਰਫ ਇੱਕ ਰਿਗਰੈਟ ਰਹਿ ਗਿਆ, ਬੰਕ ਨਹੀਂ ਕੀਤਾ ਸਕੂਲ ਲਾਈਫ ਦਾ।
ਹੂੰ ਤੁਹਾਡੇ ਜਿਹੇ ਮੈਂ ਨਹੀਂ ਕੀਤਾ ਬੰਕ ਬੇਟਾ, ਕਾਲਜ ਕਾਲਜ ਬੰਕ ਕੀਤਾ, ਸਕੂਲ ਨਹੀਂ ਕੀਤਾ।
ਕੀਤਾ ਸਕੂਲ ਬੰਕ?
ਸਕੂਲ ਬੰਕ ਕੀਤਾ।
ਸਕੂਲ ਬੰਕ ਨਹੀਂ, ਕਾਲਜ ਬੰਕ ਕੀਤਾ।
ਸਕੂਲ ਵਿੱਚ ਸਕੂਲ ਬੰਕ ਕਰਨ ਦੀ ਹਿੰਮਤ ਹੀ ਨਹੀਂ ਹੁੰਦੀ ਸੀ ਉਦੋਂ ਸਾਡੀ।
ਮੇਰੀ ਵੀ ਨਹੀਂ ਸੀਗੀ।
ਹੁਣ ਤਾਂ ਭਾਵੇਂ ਲੋਕ, ਹੁਣ ਤਾਂ ਬੱਚੇ ਕਰ ਲੈਂਦੇ ਨੇ, ਪਰ ਬੰਕ ਕਰਨ ਦੀ ਹਿੰਮਤ ਨਹੀਂ ਹੈਗੀ ਸਾਡੀ।
ਨਹੀਂ, ਸਕੂਲ ਮੈਂ ਇੰਨਾ ਗਈ ਨਹੀਂ ਜੋ ਬੰਕ ਕਰਨਾ ਪਵੇ।
ਹਾਂ, ਇਹ ਤਾਂ ਸਨੈਕਸ ਹੀ ਬੜੇ ਤਰ੍ਹਾਂ ਦੀਆਂ ਨੇ, ਸੱਤ ਅੱਠ ਤਰ੍ਹਾਂ ਦੀਆਂ ਤਾਂ ਸਨੈਕਸ ਨੇ। Literally nice one. Pizza ਵੀ ਮਿਲੇਗਾ, ਵਾਹ।
ਦੇਖਿਆ ਤੁਸੀਂ?
ਹੂੰ, ਦੇ ਰਹੇ ਨੇ। ਚੰਗਾ ਫਿਰ ਦੀਦੀ, ਗੁੱਡ ਲੱਕ ਹੈ।
ਗੁੱਡ ਲੱਕ ਦੀਦੀ।
ਵਧੀਆ ਵਧੀਆ ਸੂਟ ਵੇਚਦੇ ਰਹੋ।
ਹਾਂਜੀ ਹਾਂਜੀ ਹਾਂਜੀ।
ਮਹਿੰਗੇ ਨਾ ਲਾਇਓ।
ਦੇਖ ਹੀ ਲੈਣੇ, ਮਹਿੰਗੇ ਨੇ ਕਿ ਸਸਤੇ ਨੇ।
ਹਾਂ, ਇਹ ਤਾਂ ਗੱਲ ਸਹੀ ਹੈ। ਚੰਗਾ ਬਾਬੂ, ਬਾਏ ਕਰਦੇ ਪੂਈ ਨੂੰ।
ਚਲੋ ਬਾਏ ਕਾਕੂ।
ਬਾਏ ਦੀਦੀ ਨੂੰ ਵੀ।
Bye bye mummy.
ਜਲੰਧਰੋਂ ਹੀ ਵਾਪਸ ਆ ਗਏ ਸੀ ਤੇ ਵਾਪਸ ਆਣ ਕੇ ਅਸੀਂ ਮਤਲਬ ਇੱਕ ਦਿਨ, ਦੋ ਦਿਨ ਅਸੀਂ ਵਲੌਗ ਨਹੀਂ ਸ਼ੂਟ ਕੀਤਾ। ਮਤਲਬ ਘਰੇ ਆਣ ਕੇ ਅਸੀਂ ਦੋ ਦਿਨ ਵਲੌਗ ਨਹੀਂ ਬਣਾਇਆ ਹੈਗਾ, ਕਿਉਂਕਿ ਇੱਕ ਤਾਂ ਸ਼ਿੱਪੀ ਵੀ ਬਿਜ਼ੀ ਸੀ, ਉਤੋਂ ਥੋੜੀ ਜਿਹੀ ਉਹਨੂੰ ਥਕਾਵਟ ਵੀ ਹੋ ਗਈ ਹਨਾ, ਕਿਉਂਕਿ ਇੱਕ ਦਿਨ ਗਏ ਆ ਸਫ਼ਰ ਕਰਕੇ, ਫਿਰ ਉੱਥੇ ਹੀ ਅਹ, ਸਾਰਾ ਦਿਨ ਸ਼ੂਟ ਕੀਤਾ, ਮਤਲਬ ਇੰਸਟਾਗ੍ਰਾਮ ਰੀਲਸ ਲਈ, YouTube shorts ਲਈ ਵਲੌਗ ਬਣਾਇਆ, ਤਾਂ ਗਰਮੀ ਵੀ ਬਹੁਤ ਜ਼ਿਆਦਾ ਸੀ ਹਨਾ, ਤੇ ਇਬਾਦਤ ਨਾਲ ਸੀ, ਫਿਰ ਆਉਂਦਿਆਂ ਮਤਲਬ ਥਕਾਵਟ ਜਿਹੀ ਹੋ ਗਈ ਫਿਰ, ਤੇ ਨਾਲੇ ਸ਼ਿੱਪੀ ਨੂੰ ਥੋੜਾ ਜਿਹਾ ਕੰਮ ਸੀ ਹਨਾ ਜ਼ਰੂਰੀ, ਕਿਉਂਕਿ ਸ਼ਿੱਪੀ ਦਾ ਮਤਲਬ ਸੀਜ਼ਨ ਚੱਲ ਰਿਹਾ ਪੀਕ ਤੇ,
ਹੂੰ ਥੋੜਾ ਨਹੀਂ, ਬੜਾ। ਸਾਡਾ ਪੀਕ ਤੇ ਸੀਜ਼ਨ ਆ ਜੀ, ਟੂਰਿਸਟ ਵੀਜ਼ਾ ਦਾ।
ਪੀਕ ਤੇ ਸੀਜ਼ਨ, ਟੂਰਿਸਟ ਸੀਜ਼ਨ ਆ, ਪੀਕ ਤੇ ਚੱਲ ਰਿਹਾ ਵਾ, ਜਿਹਦੇ ਕਰਕੇ ਸ਼ਿੱਪੀ ਤੋਂ ਬਿਜ਼ੀ ਸੀ, ਇਸ ਕਰਕੇ ਆਪਾਂ ਵਲੌਗ ਨਹੀਂ ਸ਼ੂਟ ਕਰ ਪਾਏ। ਤਾਂ ਆਪਾਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਨੂੰ ਹਟ ਗਿਆ, ਨਹੀਂ ਉਹ ਬਦਾਮ ਖਾਧਾ ਹਟ ਗਿਆ।
ਗਲਾ ਖਰਾਬ ਹੋ ਗਿਆ ਕਿਰਨ ਦਾ। ਹਾਂ ਹਾਂ
ਤੇ ਕਮੈਂਟਸ ਬਹੁਤ ਆ ਰਹੇ ਨੇ ਕਿ ਤੁਸੀਂ ਮਤਲਬ ਕੈਸ਼ ਔਨ ਡਿਲੀਵਰੀ ਕਿਉਂ ਨਹੀਂ ਰੱਖੀ ਹੈਗੀ, ਹਨਾ?
ਹੂੰ
ਤੇ ਇਹ ਤੁਹਾਨੂੰ ਸ਼ਿੱਪੀ ਐਕਸਪਲੇਨ ਕਰਦੇ ਨੇ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਕਿਉਂ ਨਹੀਂ ਰੱਖੀ ਹੈਗੀ। ਬਾਕੀ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਹਨਾ, ਦੀਦੀ ਦੇ ਚੈਨਲ ਨੂੰ ਸਪੋਰਟ ਕੀਤੀ, ਤੇ ਚਲੋ ਦੀਦੀ ਨੂੰ ਮਹਾਰਾਜ ਦੀ ਕਿਰਪਾ ਨਾਲ ਵਧੀਆ ਦੀਦੀ ਦਾ ਕੰਮ ਵੀ ਚੱਲ ਰਿਹਾ ਵਾ ਹਨਾ।
ਹੂੰ ਹੂੰ
ਤੇ ਤੁਹਾਡਾ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਮਤਲਬ ਦੀਦੀ ਦਾ ਹਾਂ ਸਾਥ ਦਿੱਤਾ, ਸਹੀ ਗੱਲ ਆ।
ਇੱਕ ਕਹਿਣ ਦੇ ਉੱਪਰ ਪੂਰੀ ਸਾਥ ਦਿੱਤਾ, ਸਪੋਰਟ ਕੀਤੀ ਔਰ ਟਰਸਟ ਕਰਕੇ ਸੂਟ ਮੰਗਵਾਏ। ਜਿਨ੍ਹਾਂ ਨੇ ਮੰਗਵਾਏ ਨੇ, ਮੇਰੇ ਖਿਆਲ ਚ ਉਹ ਦੱਸਣਗੇ ਰਿਵਿਊ।
ਹਾਂ, ਜਿਨ੍ਹਾਂ ਨੇ ਮੰਗਵਾਏ ਉਹ ਤਾਂ ਰਿਵਿਊ ਦੱਸਣਗੇ, ਸਹੀ ਗੱਲ ਆ। ਤੁਸੀਂ ਟਰਸਟ ਕੀਤਾ ਸਾਡੇ ਤੇ, ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਟਰਸਟ ਟਰਸਟ ਹੀ ਸਭ ਤੋਂ ਵੱਡੀ ਮੇਨ ਚੀਜ਼ ਹੁੰਦੀ ਆ ਹਨਾ।
ਹੂੰ
ਚਲੋ ਦੀਦੀ ਵੀ ਆਪਣੇ ਆਰੇ ਲੱਗੇ ਹੋਏ ਨੇ, ਰੁੱਝੇ ਹੋਏ ਨੇ, ਬੜੇ ਬਿਜ਼ੀ ਹੋ ਗਏ ਨੇ ਹਨਾ, ਥੋੜਾ ਜਿਹਾ ਉਹ ਵੀ ਹਨਾ
ਹੂੰ ਆਫਲਾਈਨ ਵਾਲਾ ਕੰਮ ਕੰਮ ਘੱਟ ਸੀ ਤੇ ਆਨਲਾਈਨ ਵਾਲਾ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਨੇ।
ਆਨਲਾਈਨ ਵਾਲਾ ਬਹੁਤ ਜ਼ਿਆਦਾ ਬਿਜ਼ੀ ਹੋ ਗਏ। ਔਰ ਦੂਸਰਾ ਇਹ ਬਹੁਤ ਕਹਿ ਰਹੇ ਨੇ ਜਲੰਧਰ ਵਾਲੇ ਲੋਕ ਵੀ ਤੁਸੀਂ ਆਫਲਾਈਨ ਆਪਣੀ ਸ਼ਾਪ ਦੱਸੋ ਅਸੀਂ ਕਿੱਥੇ ਆ ਹਨਾ। ਪਹਿਲਾਂ ਵੀ ਤੁਹਾਨੂੰ ਅਸੀਂ ਇਹਦੇ ਬਾਰੇ ਦੱਸਿਆ ਸੀ, ਬਟ ਫਿਰ ਵੀ ਕੋਈ ਗੱਲ ਨਹੀਂ। ਮਤਲਬ ਦੀਦੀ ਕਹਿੰਦੇ ਕਿ ਮੈਂ ਥੋੜਾ ਟਾਈਮ, ਮਤਲਬ ਕਹਿੰਦੇ ਕਿ ਮੈਂ ਰੱਖੜੀ ਤੱਕ ਆਪਣੀ ਸ਼ਾਪ ਨੂੰ ਚੰਗੀ ਤਰ੍ਹਾਂ ਤਿਆਰ ਤਿਉਰ ਕਰਕੇ ਫਿਰ ਤੁਸੀਂ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਅਜੇ ਕੰਸਟਰਕਸ਼ਨ ਵਰਕ ਦੀਦੀ ਦਾ ਚੱਲ ਰਿਹਾ ਵਾ ਤੇ ਦੀਦੀ ਥੋੜਾ ਜਿਹਾ ਉਹਨਾਂ ਦੇ ਘਰ 'ਚ ਵੀ ਕੰਸਟਰਕਸ਼ਨ ਵਰਕ ਚੱਲ ਰਿਹਾ, ਇਸ ਕਰਕੇ ਥੋੜਾ ਬਿਜ਼ੀ ਨੇ ਤੇ ਸ਼ਾਪ ਦੇ ਉੱਪਰ ਅਜੇ ਉਹ ਟਾਈਮ ਨਹੀਂ ਕੱਢ ਪਾਉਣਗੇ ਹਨਾ। ਸੋ ਇਸ ਕਰਕੇ ਸ਼ਾਪ ਤੇ ਵੀ ਆਉਣਗੇ, ਫਿਰ ਉਹੀ ਹੈ ਨਾ ਪ੍ਰੋਪਰ ਟਾਈਮ ਦੇ ਨਾਲ ਤੇ ਆਉਣਗੇ, ਕਿਉਂਕਿ ਫਿਰ ਟਾਈਮ ਵੀ ਦੇਣਾ ਜ਼ਰੂਰੀ ਹੈ ਸ਼ਾਪ ਦੇ ਉੱਪਰ।
ਹੂੰ
ਇਦਾਂ ਤੇ ਦੀਦੀ ਫਿਰ ਘਰੇ ਹੀ ਆ ਜੇ ਹਨਾ, ਬੱਚਿਆਂ ਨਾਲ ਵੀ ਮੈਨੇਜ, ਕਿਉਂਕਿ ਬੇਟੀ ਵੀ ਵੱਡੀ ਆ, ਉਹਦੀ ਵੀ ਇੱਕ ਹਾਇਰ ਸਟੱਡੀ ਦਾ ਹਨਾ ਕੋਰਸ ਚੱਲ ਰਿਹਾ ਵਾ, ਜਿਹਦੇ ਕਰਕੇ ਦੀਦੀ ਆਪਾਂ ਬੱਚਿਆਂ ਨੂੰ ਵੀ ਟਾਈਮ ਦੇਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਤੇ ਥੋੜਾ ਜਿਹਾ ਦੀਦੀ ਹੋ ਕੇ ਨਾ ਫ੍ਰੀ ਤਾਂ ਦੀਦੀ ਜ਼ਰੂਰ ਸ਼ਾਪ ਵੀ ਕਰਨਗੇ। ਫਿਰ ਤੁਸੀਂ ਜਲੰਧਰ ਵਾਲਿਓ ਸਾਰੇ ਜਾਣੇ ਵਿਜ਼ਿਟ ਕਰਿਓ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਆ। ਬਾਕੀ ਕੈਸ਼ ਔਨ ਡਿਲੀਵਰੀ ਵਾਲਾ ਸ਼ਿੱਪੀ ਤੁਹਾਨੂੰ ਐਕਸਪਲੇਨ ਕਰਦੇ ਆ।
ਮੈਂ ਤੁਹਾਨੂੰ ਅਸੀਂ ਆ ਚਾਹ ਬਣਾ ਰਹੇ ਨੇ ਕਿਰਨ ਤੇ ਇੱਧਰ ਮੈਂ ਸੈਂਡਵਿਚ ਬਣਾਉਣ ਲੱਗਾ, ਕੌਰਨ ਸੈਂਡਵਿਚ।
ਸੈਂਡਵਿਚ ਬਣਾਉਣੇ ਆ,
ਤੇ ਉਹ ਸੈਂਡਵਿਚ ਖਾ ਕੇ ਅਸੀਂ ਖਾਂਦੇ ਖਾਂਦੇ ਗੱਲ ਕਰਾਂਗੇ। ਪਹਿਲਾਂ ਪੇਟ ਪੂਜਾ ਕਰ ਲਈ, ਫਿਰ ਕੰਮ ਦੂਜਾ।
ਸਹੀ ਗੱਲ ਆ, ਪੇਟ ਪੂਜਾ ਬਹੁਤ ਜ਼ਰੂਰੀ ਆ।
ਇਹ ਮੈਨੂੰ ਲਾਇਆ ਕਿਰਨ ਨੇ ਸੈਂਡਵਿਚ ਮੇਕਰ, ਮੈਂ ਆ ਇਹਨਾਂ ਦਾ।
ਮੈਂ ਸਮਾਨ ਕੱਟ ਕੇ ਦੇ ਦਿੱਤਾ, ਬਾਕੀ ਛੁੱਟੀ ਦਾ ਕੰਮ ਆ।
ਹਾਂ ਚਲੋ, ਮੈਂ ਹੁਣ ਮੈਂ ਬਣਾਉਣਾ ਸੈਂਡਵਿਚ, ਫਿਰ ਤੁਹਾਨੂੰ ਬੈਠ ਕੇ ਸਮਝਾਉਂਦੇ ਆ।
ਹੂੰ ਹਾਂ। ਓਏ ਪਾਪਾ ਨਾਲ ਲਾਡੀਆਂ ਲਾਡੀਆਂ ਹੋ ਰਹੀਆਂ ਨੇ, ਖੁਸ਼ੀਆਂ, ਆਏ ਹਾਏ ਇੰਨੀਆਂ ਖੁਸ਼ੀਆਂ। ਕੀ ਮੰਗ ਰਹੀ ਪਾਪਾ ਕੋਲੋਂ? ਟੀਵੀ ਲੈਣਾ ਹੈ, ਨਾਲ ਦੇ ਕਮਰੇ 'ਚ ਟੀਵੀ ਲਾਉਣਾ ਵੱਡਾ ਸਾਰਾ ਹੈਂ। ਕਾਰਟੂਨ ਵੇਖਣੇ ਨੇ।
ਅਸੀਂ ਨਹੀਂ ਦੇਖਣੇ ਕਾਰਟੂਨ।
ਓਏ ਪਾਪਾ ਟੀਵੀ ਲੈ ਦੋ ਪਾਪਾ ਇੱਕ ਹੋਰ। ਇੱਕ ਵਾਰੀ ਪਾਪਾ ਨੂੰ ਕਹਿ ਤਾਂ ਸਹੀ, ਪਾਪਾ ਨੇ ਉਸੇ ਵੇਲੇ ਟੀਵੀ ਲੈ ਦੇਣਾ, ਝੱਟ ਤੇ ਪਾਪਾ ਲੈ ਦੇਣਾ ਤੈਨੂੰ। ਮੈਨੂੰ ਭਾਵੇਂ ਨਾ ਲੈ ਕੇ ਦੇਣ, ਤੈਨੂੰ ਜ਼ਰੂਰ ਲੈ ਕੇ ਦੇਣਗੇ। ਹੈਂ
ਹੂੰ ਅੰਦਰ ਜਨਰੇਟਰਾਂ ਦੀ ਆ ਸਰਵਿਸ ਹੋ ਰਹੀ ਹੈ।
ਗੋਲ ਗੱਪਾ ਜਿਹਾ। ਹੂੰ।
ਚੱਲ ਗਿਆ, ਚੱਲ ਗਿਆ, ਪਰ ਲਾਈਟ ਹੈਗੀ ਹੈ ਚੁੱਕ।
ਲਾਈਟ ਹੈਗੀ ਆ ਉਦਾਂ।
ਸਰਵਿਸ ਤਾਂ ਕਰ ਰਹੇ ਨੇ ਕਿਉਂਕਿ ਗਰਮੀਆਂ ਦਾ ਟਾਈਮ ਹੈ ਨਾ, ਸਰਵਿਸ ਕਰਦੇ ਨੇ ਹਰ ਸਾਲ ਮੇਰੇ ਖਿਆਲ 'ਚ।
ਹੂੰ।
ਪਹਿਲਾਂ ਤਾਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ, ਤੁਸੀਂ ਵਧੀਆ ਰਿਸਪੌਂਸ ਦਿੱਤਾ। ਜਿਹਨਾਂ ਜਿਨ੍ਹਾਂ ਨੇ ਵੀ ਸੂਟਾਂ ਨੂੰ ਐਪਰੀਸ਼ੀਏਟ ਕੀਤਾ ਜਾਂ ਸੂਟ ਪਸੰਦ ਕੀਤੇ ਜਾਂ ਇੰਸਟਾ ਨੂੰ ਸਬਸਕ੍ਰਾਈਬ ਕੀਤਾ, ਲਾ- ਉਹ ਕੀ ਕਹਿੰਦੇ ਨੇ ਉਹਨੂੰ, ਫੋਲੋ ਕੀਤਾ, ਤੇ ਵਧੀਆ, ਧੰਨਵਾਦ ਤੁਹਾਡਾ। ਤੇ ਦੋਸਤੋ, ਇੱਕ ਜਿਹੜੀ ਮੇਨ ਚੀਜ਼ਾਂ ਨੇ, ਜਿਹੜੀਆਂ ਦੋ ਤਿੰਨ ਚੀਜ਼ਾਂ ਮੈਂ ਅ, ਦੱਸਣਾ ਚਾਹੁੰਦਾ। ਸਭ ਤੋਂ ਵੱਡਾ ਹੁੰਦਾ ਟਰਸਟ ਇਸ਼ੂ। ਬੜੇ ਜਣੇ ਕਮੈਂਟ ਕਰਦੇ ਨੇ ਵੀ ਅੱਜ ਕੱਲ੍ਹ ਫਰੋਡ ਬਹੁਤ ਚੱਲ ਰਿਹਾ। ਫਰੋਡ ਕੀ ਚੱਲ ਰਿਹਾ? ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਅੱਜ ਕੱਲ੍ਹ ਵਾਕਈ ਫਰੋਡ ਚੱਲ ਰਿਹਾ। ਉਹ ਇਹ ਚੱਲ ਰਿਹਾ ਕਿ ਕਈ ਡੁਪਲੀਕੇਟ ਪੇਜ ਬਣੇ ਹੁੰਦੇ ਨੇ, ਜਾਲੀ ਪੇਜ ਬਣੇ ਹੁੰਦੇ ਨੇ ਇੰਸਟਾਗ੍ਰਾਮ ਦੇ ਉੱਪਰ। ਉਹ ਕੀ ਕਰਦੇ ਨੇ? ਆਰਡਰ ਮੰਗਵਾ ਲੈਂਦੇ ਨੇ। ਜਦੋਂ ਤੁਸੀਂ ਆਰਡਰ ਕਰ ਲੈਂਦੇ ਹੋ, ਨਾ ਤਾਂ ਕੱਪੜਾ ਆਉਂਦਾ ਤੁਹਾਡੇ ਕੋਲ, ਨਾ ਤੁਹਾਡਾ ਫੋਨ ਪਿਕ ਕਰਦੇ ਨੇ। ਦੂਸਰਾ ਪ੍ਰੋਬਲਮ ਜਿਹੜੀ ਆਂਦੀ ਹੈ ਅਕਸਰ ਲੋਕਾਂ ਨੂੰ, ਉਹ ਮੇਰੀ ਭਾਬੀ ਨੂੰ ਵੀ ਆਈ ਸੀ ਪ੍ਰੋਬਲਮ, ਇੱਕ ਵਾਰੀ ਹੋਈ ਸੀ। ਦੂਸਰੇ ਨੰਬਰ ਤੇ ਇੱਕ ਵਾਰੀ ਅਹ, ਬੋਵੀ ਭਾਜੀ ਨੇ, ਜਿਹੜੇ ਮੇਰੇ ਜੀਜਾ ਜੀ, ਉਹਨਾਂ ਨੂੰ ਵੀ ਪ੍ਰੋਬਲਮ ਹੋਈ ਸੀ, ਉਹਨਾਂ ਨੇ ਕਿਤੇ ਸ਼ਰਟਾਂ ਮੰਗਾਈਆਂ ਸੀ।
ਹੂੰ।
ਉਹ ਕੀ ਹੁੰਦਾ ਹੈ, ਜੋ ਚੀਜ਼ ਦਿਖਾਉਂਦੇ ਨੇ ਉਹ ਚੀਜ਼ ਨਹੀਂ ਭੇਜਦੇ, ਅਲੱਗ ਹੀ ਕੁਝ ਚੀਜ਼ ਭੇਜ ਦਿੰਦੇ ਨੇ ਜਾਂ ਮ- ਮਾੜਾ ਕੱਪੜਾ ਭੇਜ ਦਿੰਦੇ ਨੇ। ਇਸ ਚੀਜ਼ ਨੂੰ ਤੁਸੀਂ ਜਿਹੜਾ ਆਪਣਾ ਸਿਗਨੋਰਾ ਕਲਚਰ ਹੈ ਦੀਦੀ ਹੁਣਾਂ ਦਾ, ਉਹਦੇ ਵਿੱਚ ਤੁਸੀਂ ਅੱਖਾਂ ਬੰਦ ਕਰਕੇ ਟਰਸਟ ਕਰ ਸਕਦੇ ਹੋ, ਕਿਉਂਕਿ ਅਸੀਂ ਤੁਹਾਡੇ ਨਾਲ ਹੁਣ ਦੇ ਨਹੀਂ ਜੁੜੇ ਹੋਏ, ਘੱਟੋ ਘੱਟ ਸਾਨੂੰ ਦੋ ਢਾਈ ਸਾਲ ਹੋ ਗਏ ਨੇ ਤੁਹਾਡੇ ਨਾਲ ਜੁੜੇ ਹੋਇਆਂ ਨੂੰ। ਆਪਾਂ ਵਲੋਗਰ ਆ ਤੇ ਆਨਲਾਈਨ ਰਹਿੰਦੇ ਹਾਂ ਸਾਰਾ ਦਿਨ। ਐਸੀ ਕੋਈ ਇਸ਼ੂ ਨਹੀਂ ਆਏਗਾ ਦੀਦੀ ਦੇ ਸਿਗਨੋਰਾ ਕਲਚਰ ਤੋਂ। ਤੁਸੀਂ ਟਰਸਟ ਕਰਕੇ ਆਰਾਮ ਨਾਲ, ਕਿਉਂਕਿ ਤੁਸੀਂ ਮੈਨੂੰ ਅਸੀਂ ਜਾਣਦੇ ਕਿ ਤੁਸੀਂ ਸਾਡੇ ਤੇ ਟਰਸਟ ਕੀਤਾ, ਤੇ ਜਿਨ੍ਹਾਂ ਨੇ ਮੰਗਵਾਇਆ ਉਹ ਖੁਦ ਰਿਵਿਊ ਦੇਣਗੇ ਇੰਸਟਾਗ੍ਰਾਮ ਦੇ ਵਿੱਚ ਕਮੈਂਟਸ ਕਰਕੇ, ਹੈ ਨਾ? ਤੇ ਹੁਣ ਰਹਿ ਗਈ ਗੱਲ cash on delivery the. Cash on delivery possible ਨਹੀਂ ਹੈਗੀ, ਬਿਲਕੁਲ ਵੀ ਪੋਸੀਬਲ ਨਹੀਂ ਹੈਗੀ। ਉਹ ਮੈਂ ਤੁਹਾਨੂੰ ਦੱਸ ਦੇਣਾ ਰੀਜ਼ਨ। ਜਦੋਂ ਆਪਾਂ ਕਿਤੋਂ Amazon, Meesho ਜਾਂ Flipkart, ਵੱਡੀ ਈ-ਕਾਮਰਸ ਵੈਬਸਾਈਟ ਤੋਂ ਕੋਈ ਚੀਜ਼ ਮੰਗਾਉਂਦੇ ਹਾਂ, ਉਹਦੀ ਕੈਸ਼ ਔਨ ਡਿਲੀਵਰੀ ਹੁੰਦੀ ਹੈ। ਉਹਦਾ ਕੀ ਹੁੰਦਾ, ਉਹਨਾਂ ਦੇ ਇੱਕ ਡਿਲੀਵਰੀ ਪਾਰਟਨਰ ਹੁੰਦੇ ਨੇ, ਜਿਹੜੀ ਕੋਰੀਅਰ ਸਰਵਿਸ ਹੁੰਦੀ ਹੈ, ਉਹਨਾਂ ਦੇ ਪਾਰਟਨਰ ਬਣੇ ਹੁੰਦੇ ਨੇ, ਡਿਲੀਵਰੀ ਪਾਰਟਨਰ ਹੁੰਦੇ ਨੇ, ਜਿਹਦੇ ਕਰਕੇ ਉਹ ਉਹਨਾਂ ਨੂੰ ਕੈਸ਼ ਔਨ ਡਿਲੀਵਰੀ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਸਾਨੂੰ ਕੀ ਫੇਸ ਕਰਨਾ ਪੈਂਦਾ, ਤੁਸੀਂ ਦੇਖੋ, ਕੋਈ ਵੀ ਬੁਟੀਕ ਹੈਗਾ ਨਾ ਪੰਜਾਬ ਵਿੱਚ, ਕੋਈ ਵੀ ਕੈਸ਼ ਔਨ ਡਿਲੀਵਰੀ ਨਹੀਂ ਕਰੂਗਾ, ਜਾਂ ਕੋਈ ਵੀ ਜਿਹੜੇ ਇੰਸਟਾਗ੍ਰਾਮ ਤੋਂ ਹੁੰਦੇ ਨੇ, ਕੈਸ਼ ਔਨ ਡਿਲੀਵਰੀ the scene ਨਹੀਂ ਹੁੰਦਾ। ਜੇ ਕੋਈ ਆਪ ਜਾ ਕੇ ਫੜਾ ਫੜੂ ਆਊਗਾ, ਉਹਦੇ 'ਚ ਤਾਂ ਚਲੋ ਚੱਲ ਜਾਂਦਾ। Courier service cash on delivery ਨਹੀਂ ਪੋਸੀਬਲ, ਕਿਉਂਕਿ ਮੰਨ ਲਓ ਅੱਜ ਮੈਂ ਅ, ਦੀਦੀ ਹੁਣਾਂ ਦਾ ਜਲੰਧਰ ਦੇ ਵਿੱਚ ਹੈ, ਧਿਆਨ ਨਾਲ ਸੁਣਿਓ, ਜਲੰਧਰ ਦੇ ਵਿੱਚ ਉਹਨਾਂ ਦਾ ਅ, ਆਪਣਾ ਵਰਕ ਹੈਗਾ ਤੇ ਚੀਜ਼ ਜਾਣੀ ਹੈ ਬਠਿੰਡੇ, ਠੀਕ ਹੈ? ਉਹ ਬਠਿੰਡੇ ਜਿਹੜੇ ਜਾਣੀ ਆ, ਉਹ ਕਿਸੇ ਇੱਕ ਕੋਰੀਅਰ ਵਾਲੇ ਨੂੰ ਦੇਣਗੇ। ਸਪੋਜ਼ ਕਰ ਲਓ ਟਰੈਕੌਨ ਜਾਂ ਡੀਟੀਡੀਸੀ ਨੂੰ ਦੇਤਾ। ਉਹ ਟਰੈਕੌਨ ਵਾਲਾ ਬੰਦਾ ਆਪਣੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਏਜੰਸੀਆਂ ਲਿੱਤੀਆਂ ਹੁੰਦੀਆਂ ਨੇ, ਉਹ ਜਾ ਕੇ ਅੱਗੇ ਕੋਰੀਅਰ ਕਰ ਦੂਗਾ। ਕਿਹੜੇ ਟਰੱਕ 'ਚ, ਕਿਹੜੀ ਬੱਸ 'ਚ ਗਿਆ, ਉਹ ਸਾਨੂੰ ਨਹੀਂ ਪਤਾ। ਅੱਗੋਂ ਫਿਰ ਉੱਥੇ ਬਠਿੰਡੇ ਕਿਸੇ ਹੱਬ ਵਿੱਚ ਪਹੁੰਚੂਗਾ ਕੋਰੀਅਰ, ਫਿਰ ਉੱਥੋਂ ਕੋਈ ਉੱਥੋਂ ਦਾ ਲੋਕਲ ਬੰਦਾ ਨਿਕਲੂਗਾ, ਤੁਹਾਨੂੰ ਡਿਲੀਵਰ ਕਰਨ ਜਾਊਗਾ ਤੇ ਉਹ ਤੁਸੀਂ ਉਹਨੂੰ ਕੈਸ਼ ਦੋਗੇ, ਤੇ ਉਹ ਕੈਸ਼ ਸਾਡੇ ਤੱਕ ਕਿੱਦਾਂ ਪਹੁੰਚੂਗਾ? ਕਿਉਂਕਿ ਸਾਡੇ ਤਾਂ ਡਿਲੀਵਰੀ ਪਾਰਟਨਰ ਨਹੀਂ ਹੈਗੇ ਨਾ, ਉਹ ਤਾਂ ਨਾਰਮਲ ਕੋਰੀਅਰ ਸਰਵਿਸ ਹੈ। ਸੋ ਸਾਡੇ ਕੋਲੋਂ ਕੈਸ਼ ਨਹੀਂ ਪਹੁੰਚੇਗਾ।
ਕਹਿਣ ਦਾ ਮਤਲਬ ਇਹ ਹੈ। ਸੋ ਇਹਦੇ ਵਿੱਚ ਪੋਸੀਬਲ ਹੀ ਨਹੀਂਗਾ ਕੈਸ਼ ਔਨ ਡਿਲੀਵਰੀ ਵਾਲਾ। ਦੂਸਰੇ ਸਿਚੁਏਸ਼ਨ ਤੇ ਮੰਨ ਲਓ ਹੋ ਵੀ ਜਾਂਦਾ, ਆਪਾਂ ਡਿਲੀਵਰੀ ਪਾਰਟਨਰ, ਮੰਨ ਲਓ ਆਪਾਂ ਕੋਈ ਵੈਬਸਾਈਟ ਬਣਾ ਕੇ ਡਿਲੀਵਰੀ ਪਾਰਟਨਰਸ਼ਿਪ ਕਰ ਵੀ ਲਈਏ, it's very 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 expensive, ਕਿਉਂਕਿ ਈ-ਕਾਮਰਸ ਵੈਬਸਾਈਟਸ ਤਾਂ ਬਹੁਤ ਵੱਡੀਆਂ ਹੁੰਦੀਆਂ ਨੇ, ਉਹ ਝੱਲ ਲੈਂਦੀਆਂ ਨੇ। ਆਪਣਾ ਇੱਕ ਸਿਰਫ ਸੂਟਾਂ ਦਾ ਕੰਮ ਹੈ, ਉਹ ਝੱਲ ਨਹੀਂ ਸਕਣਾ ਇੰਨਾ ਐਕਸਪੈਂਸ, ਤੁਹਾਨੂੰ ਸੂਟ ਮਹਿੰਗੇ ਪੈਣਗੇ ਫਿਰ। ਦੂਸਰਾ ਰੀਜ਼ਨ, ਕਈ ਵਾਰ ਕੀ ਹੁੰਦਾ, ਕਈ ਲੋਕ ਨਾ ਮੰਗਵਾ ਲੈਂਦੇ ਨੇ ਸੂਟ ਜਾਂ ਦੂਸਰੇ ਰਾਈਵਲਸ ਹੁੰਦੇ ਨੇ, ਦੂਸਰੇ ਕੋਈ ਦੂਸਰੇ ਕੰਪੀਟੀਟਰ ਹੁੰਦੇ ਨੇ, ਉਹ ਕੀ ਕਰਦੇ ਨੇ, ਜਾਣ ਬੁੱਝ ਕੇ ਪੰਜ ਸੱਤ ਥਾਵਾਂ, ਪੰਜ ਸੱਤ ਅਲੱਗ-ਅਲੱਗ ਨਾਮਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਸੂਟ ਆਰਡਰ ਕਰਵਾ ਲਏ, ਹਨਾ। ਮੰਨ ਲਓ ਤੁਸੀਂ ਪੰਜ ਸੂਟ ਕਿਸੇ ਨੇ, ਚਾਰ ਸੂਟ ਕਿਸੇ ਨੇ, ਦੋ ਸੂਟ ਐਵੇਂ ਆਰਡਰ ਕਰਵਾ ਲਏ ਕੈਸ਼ ਔਨ ਡਿਲੀਵਰੀ ਲਈ, ਮੰਨ ਲਓ ਐਗਜ਼ਾਮਪਲ ਦੇ ਰਿਹਾ, ਤੁਹਾਡੇ ਕੋਲ ਪਹੁੰਚਿਆ, ਬਸ ਜਿਨ੍ਹਾਂ ਨੇ ਮੰਗਵਾਏ ਉਹ ਕਹਿਣਗੇ ਅਸੀਂ ਨਹੀਂ ਲੈਣੇ। ਹੁਣ ਕੀ ਕਰੀਏ? ਉਸ ਸਿਚੁਏਸ਼ਨ ਵਿੱਚ ਉਹ ਜਿਹੜਾ ਸਟਾਕ ਹੈ ਗੋਡਾਊਨ ਵਿੱਚ ਉਹਨਾਂ ਦੇ ਇਕੱਠਾ ਹੋ ਜਾਂਦਾ ਹੈ, ਬਹੁਤ ਲੇਟ ਵਾਪਸ ਪਹੁੰਚਦਾ ਹੈ, ਹਨਾ। ਮਤਲਬ ਉਹਨੂੰ ਵੀ ਘੱਟੋ ਘੱਟ ਪੰਦਰਾਂ ਵੀਹ ਦਿਨ ਦਾ ਪ੍ਰੋਸੈਸ ਲੱਗ ਜਾਂਦਾ ਹੈ ਜੇ ਉਹ ਕਹਿੰਦੇ ਨੇ ਅਸੀਂ ਨਹੀਂ ਲੈਣਾ, ਹਨਾ। Loss of money, loss of time, loss of stock ਪੁਰਾਣਾ ਹੋ ਗਿਆ। ਕਿੰਨੀ ਖੁਸ਼ ਹੋ ਰਹੀ ਹੈ ਨਾ ਵੀ ਮੇਰੇ ਪਾਪਾ, ਇਹਦੇ ਪਾ- ਇਹਦੇ ਪਾਪਾ ਬੋਲ ਰਹੇ ਨੇ।
ਪਾਪਾ। ਇਬਾਦਤ ਖੁਸ਼ੀਆਂ, ਇੰਨੀਆਂ ਖੁਸ਼ੀਆਂ।
ਚੱਲ, ਸੁਣ, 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 ਗੱਲ ਸੁਣ, ਪਾਪਾ ਦੀ ਗੱਲ ਸੁਣ, ਪਾਪਾ ਦੀ ਗੱਲ ਸੁਣ। ਤੇ ਇਹ ਇਸ ਚੱਕਰ ਕਰਕੇ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਰੱਖੀ। ਦੇਖੋ ਦੋਸਤੋ, ਟਰਸਟ ਹੈਗਾ, ਤੁਸੀਂ ਜਿਹੜੀ ਪੇਮੈਂਟ ਕਰਨੀ ਹੈ ਇੱਕ ਅਕਾਊਂਟ ਵਿੱਚ ਕਰਨੀ ਹੈ, ਕੋਈ ਇਹ ਤਾਂ ਨਹੀਂ ਕੋਈ ਪੇਪਾਲ ਤੋਂ ਕਰਨੀ ਹੈ ਜਾਂ ਕੋਈ ਕੈਸ਼ ਦੇਤੀ। ਅਕਾਊਂਟ ਦੇ ਵਿੱਚ ਤੁਸੀਂ ਪੇਮੈਂਟ ਦੇਣੀ ਹੈ, ਤੁਹਾਡੇ ਕੋਲ ਰਿਕਾਰਡ ਹੈਗਾ ਪੇਮੈਂਟ ਦੇਣਾ ਦਾ। ਨਾਲ ਕਰੋ ਕਿਹੜੀ ਲੱਖਾਂ ਦੀ ਪੇਮੈਂਟ ਹੈ, ਕੋਈ ਬਾਰਾਂ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਪੰਦਰਾਂ ਸੌ, ਇੰਨਾ ਕੁ ਪੇਮੈਂਟ ਇੰਨਾ ਕੁ ਮ- ਹੈਗਾ। ਤੇ ਸੌ ਰੁਪਏ ਦਾ ਸਿਰਫ ਮਾਰਜਿਨ ਹੈ। ਦੀਦੀ ਹੁਣਾਂ ਨੇ ਸਿਰਫ ਸੌ ਰੁਪਏ ਦਾ ਮਾਰਜਿਨ ਤਾਂ ਰੱਖਿਆ ਵੀ ਵੋਲਿਊਮ ਜ਼ਿਆਦੀ ਹੈ, ਵੋਲਿਊਮ ਜ਼ਿਆਦਾ ਨਿਕਲ ਜਾਂਦੀ ਹੈ। ਮਤਲਬ ਮੰਨ ਲਓ ਕਿਤੇ ਜੇ ਮੰਨ ਲਓ ਪੰਜ ਸੌ ਦਾ ਮਾਰਜਿਨ ਰੱਖਣਾ ਤਾਂ ਉਨਾ ਹੀ ਘੱਟ ਸੂਟ ਵਿਕਣੇ, ਜਿੰਨਾ ਘੱਟ ਮਾਰਜਿਨ ਉਨੇ ਸੂਟ ਜ਼ਿਆਦਾ। ਗੱਲ ਤਾਂ ਉੱਥੇ ਹੀ ਆ ਗਈ, ਉਹਦੇ ਨਾਲ ਬੈਨੀਫਿਟ ਤੁਹਾਨੂੰ ਵੀ ਹੈ। ਸੋ ਇਹ ਮੈਂ ਤਾਂ ਤੁਹਾਨੂੰ ਸਮਝਾਉਣਾ ਜ਼ਰੂਰੀ ਸਮਝਿਆ ਤੇ ਇਹ ਟਰਸਟ ਤੁਸੀਂ ਪੂਰਾ ਕਰ ਸਕਦੇ ਹੋ। ਸਮਾਨ ਵੀ ਉਹੀ ਮਿਲੇਗਾ ਜੋ ਤੁਸੀਂ ਦੇਖੋਗੇ ਜਾਂ ਜੋ, ਜੋ ਫੈਬਰਿਕ ਲਿਖਿਆ ਹੋਏਗਾ, ਕੱਪੜਾ ਵੀ ਉਹੀ ਹੋਏਗਾ ਔਰ ਰੇਟ ਵੀ ਜੈਨੂਨ ਹੋਏਗਾ ਔਰ ਸਮਾਨ ਪਹੁੰਚੂਗਾ ਤੁਹਾਡੇ ਕੋਲ, ਠੀਕ ਹੈ। So don't worry about this.
ਹੂੰ
ਇਹ ਮੈਂ ਮੇਨ ਗੱਲ ਤੁਹਾਡੇ ਨਾਲ ਕਰਨਾ ਚਾਹੀ ਸੀ। ਹੁਣ ਇਹ ਪਚਾਕੇ ਮਾਰਨ ਦਾ ਦਾਲ ਆ ਰਹੀ ਵੀ ਪਾਪਾ ਗੱਲਾਂ ਕਰ ਰਹੇ ਨੇ, ਮੈਂ ਪਚਾਕੇ ਮਾਰ ਲਾਂ।
ਹੂੰ
ਹਟ ਜਾ, ਹਟ ਜਾ, ਕਹਿੰਦੇ ਹਟ ਜਾ।
ਕਿੰਨੀ ਖੁਸ਼ ਹੁੰਦੀ ਆ। ਮਿੱਠੂ, ਓਏ ਮੇਰਾ ਮਿੱਠੂ, ਨੀ ਮਾਂ ਦੀਆਂ ਬੁੱਗੀਆਂ, ਮਾਂ ਦੀਆਂ ਬੁੱਗੀਆਂ, ਸੋਨੀਆਂ ਜੀਆਂ, ਮਿੱਠੀਆਂ ਮਿੱਠੀਆਂ।
ਹਾਏ ਅਸੀਂ ਨਹੀਂ, ਅਸੀਂ ਨਹੀਂ ਆ ਗਏ ਕਿਸੇ ਦੇ ਮਿੱਟੂ ਮਾਟੂ। ਤੇ ਹੁਣ ਕਿਰਨ ਦੱਸਣਗੇ ਕਿਰਨ ਨੇ ਕਿੰਨਾ ਫਟਕਾ ਲਾਇਆ। ਮੈਨੂੰ ਕਿਹਾ ਸੀ ਇੱਕ ਸੂਟ, ਕਿਰਨ ਨੇ ਲਿਆਂਦੇ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਹੀਂ, ਜ਼ਿਆਦਾ ਨਹੀਂ ਲਏ, ਚਾਰ ਹੀ ਲਏ ਸੀ ਫਿਰ।
ਤੇ ਜ਼ਿਆਦਾ ਨਹੀਂ, ਇਹ ਚਾਰ ਘੱਟ ਹੁੰਦੇ ਨੇ? ਕਮਾਲ ਕਰਦੇ ਹੋ, ਚਾਰ ਸੂਟ ਲੈ ਕੇ ਆ ਗਏ ਨੇ। ਪਰ ਹਾਂ ਇਹ ਗੱਲ ਹੈ, ਜਿੰਨੇ ਚ ਮੈਨੂੰ ਤੇ ਡੇਢ ਸੂਟ ਜਾਂ ਦੋ ਸੂਟਾਂ ਦੀ ਵੈਲਿਊ ਸੀ ਨਾ, ਉਹਨੇ ਜਾਂ ਇੱਕ ਸੂਟ ਦੀ ਵੈਲਿਊ ਹੋਣੀ ਚ ਮੈਨੂੰ ਚਾਰੋਂ ਮਿਲ ਗਏ ਨੇ।
ਹਾਂ ਹਾਂ, ਬਿਲਕੁਲ।
ਇੱਕ ਸੂਟ ਦੀ ਵੈਲਿਊ ਤੇ ਮੈਨੂੰ ਚਾਰੋਂ ਮਿਲ ਗਏ ਨੇ, ਨੋ ਡਾਊਟ।
ਕੱਪੜਾ ਵੀ ਵਧੀਆ ਵਧੀਆ ਔਰ ਘੈਂਟ ਹੈ।
ਹੂੰ ਚਲੋ ਕਰੋ।
ਠੀਕ ਹੈ, ਤੇ ਸਾਨੂੰ ਹੁਣ ਫਿਰ ਇਜਾਜ਼ਤ ਦਿਓ ਕਿਉਂਕਿ ਅਸੀਂ ਥੋੜ੍ਹੇ ਕੰਮ ਕਰਨੇ ਨੇ। ਮੈਂ ਤਾਂ ਹੁਣ ਫਿਰ ਸਟੂਡੀਓ 'ਚ ਵੜਨ ਲੱਗਾ। ਦੇਖੋ, ਜਦੋਂ ਮੇਰੀ ਮੀਟਿੰਗ ਕਿਸੇ ਨਾਲ ਨਹੀਂ ਹੁੰਦੀ ਨਾ, ਮੈਨੂੰ ਘਰੇ ਮੈਂ ਕਿਸੇ ਨੂੰ ਬੁਲਾਇਆ ਨਹੀਂ ਹੁੰਦਾ, ਕਿਸੇ ਕਲਾਇੰਟ ਨੇ ਨਹੀਂ ਆਉਣਾ ਹੁੰਦਾ, ਮੈਂ ਐ- ਐਵੇਂ ਹੀ ਬਹਿ ਜਾਣਾ ਕਿਉਂਕਿ ਰਿਲੈਕਸ ਸਾਰਾ ਦਿਨ ਅੰਦਰ ਸਟੂਡੀਓ ਵੜ ਜਾਣਾ, ਦਰਵਾਜ਼ਾ ਬੰਦ ਕਰ ਦੇਣਾ, ਫਾਈਲਿੰਗ ਫੂਲਿੰਗ ਸ਼ੁਰੂ, ਕੰਮ ਕਰਨਾ। ਬਾਬਾ ਵਲੋਗ ਪਾ ਕੇ ਹੁਣ ਅੰਦਰ ਵੜਨ ਲੱਗਾ, ਸ਼ਾਮ ਨੂੰ ਨਿਕਲਾਂਗੇ ਹੁਣ ਬਾਹਰ ਤੇ ਅਸੀਂ ਕਰੀਏ ਕੰਮ। ਇਬਾਦਤ ਆਪਣੀ ਮੰਮਾ ਕੋਲ ਤੇ ਤੁਹਾਨੂੰ ਮਿਲਦਾ ਕੱਲ।
ਹੂੰ।
Bye bye.